ਮਿਤੀ 28/9/2024 ਨੂੰ ਪਿੰਡ ਵਰ੍ਹੇ ਵਿਖੇ ਪੰਚਾਇਤ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ, ਜਿਸ ਵਿੱਚ ਹੇਠ ਲਿਖੇ ਪੰਚ ਅਤੇ ਸਰਪੰਚ ਦੇ ਨਾਮ ਇਸ ਪ੍ਰਕਾਰ ਹਨ ਜੀ। ਸਰਪੰਚ ਪੂਨਮ ਕੌਰ, wife of Harjinder Singh. Panch ward number 1 Shinda Singh, SC Harijan. Ward number 2 ਤੇ 2 ਚ ਮੇਘਾ ਸਿੰਘ ਪੁੱਤਰ ਸਰਦਾਰ ਮੁਖਤਿਆਰ ਸਿੰਘ। ਵਾਰਡ ਨੰਬਰ 3 ਚ ਗੁਰਪ੍ਰੀਤ ਸਿੰਘ son of Gurmel Singh. Ward number 4 ਦੇ ਵਿੱਚ ਹਰਵਿੰਦਰ ਸਿੰਘ ਗੱਗੂ, ਪੁੱਤਰ ਲਿਖ ਦਿੰਦੇ ਆਪਾਂ ਬਲਦੇਵ ਸਿੰਘ, son of Baldev Singh. Ward number 5 ਦੇ ਵਿੱਚ ਹਰਜੀਤ ਕੌਰ, ਵਾਈਫ ਆਫ ਸੁਖਜੰਟ ਸਿੰਘ।
ਇੱਕ ਮਿੰਟ,
ਤੇ ਵਾਰਡ ਨੰਬਰ 6 'ਚ ਕਮਲਜੀਤ ਕੌਰ, ਵਾਈਫ ਆਫ ਸਰਬਜੀਤ ਸਿੰਘ। ਤੇ 7 ਨੰਬਰ 'ਚ ਗੁਰਵੀਰ ਕੌਰ, ਵਾਈਫ ਆਫ ਬਲਜੀਤ।